ਪਤੰਦਰ ਗੱਡੀ ਵਿੱਚ ਰੱਖੀ ਬੈਠੇ ਸੀ ਵੱਡੀ ਰਕਮ, ਐਨਾ cash ਕਿ police ਦੇ ਵੀ ਉੱਡੇ ਹੋਸ਼। police ਨੂੰ ਵੀ ਬਣਾਉਣੀ ਪੈ ਗਈ ਵੀਡੀਓ। ਹੁਣ ਇਨਕਮ ਟੈਕਸ ਵਾਲੇ ਕਰ ਰਹੇ ਜਾਂਚ। police ਵੱਲੋਂ ਨਾਕਾ ਲਗਾਇਆ ਗਿਆ ਸੀ ਤੇ ਇਸ ਦੌਰਾਨ ਇੱਕ innova ਗੱਡੀ ਨੂੰ ਰੋਕਿਆ ਗਿਆ ਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਇੱਕ ਬੈਗ police ਵਾਲਿਆਂ ਨੂੰ ਭਾਰੀ ਲੱਗਿਆ ਤੇ ਇਸ ਤੋਂ ਬਾਅਦ ਜਿਉਂ ਹੀ ਬੈਗ ਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤਾਂ police ਦੇ ਵੀ ਵੇਖ ਕੇ ਹੋਸ਼ ਉੱਡ ਗਏ, ਕਿਉਂਕਿ ਬੈਗ ਦੇ ਵਿੱਚ ਵੱਡੀ ਰਕਮ ਸੀ ਤੇ 5-500 ਦੇ ਨੋਟ police ਵਾਲਿਆਂ ਨੂੰ ਜਦੋਂ ਵਿਖਾਈ ਦਿੱਤੇ ਤਾਂ ਇਸ ਤੋਂ ਬਾਅਦ ਗੱਡੀ ਦੇ ਵਿੱਚ ਸਵਾਰ ਦੋ ਵਿਅਕਤੀਆਂ ਨੂੰ ਥਾਣੇ ਲਿਜਾਇਆ ਗਿਆ ਤੇ ਉਹਨਾਂ ਦੇ ਸਾਹਮਣੇ ਰਕਮ ਗਿਣੀ ਗਈ ਤੇ ਰਕਮ ਗਿਣਦੇ ਹੋਏ police ਵਾਲਿਆਂ ਨੇ ਇਸ ਦੀ ਬਾਕਾਇਦਾ ਵੀਡੀਓ ਤੱਕ ਬਣਾਈ ਤੇ ਨਾਲ ਹੀ ਗੱਡੀ ਨੂੰ ਕਾਬੂ ਕੀਤਾ ਤੇ ਇਨਕਮ ਟੈਕਸ ਵਾਲਿਆਂ ਨੂੰ ਇਸ ਦੀ ਜਾਣਕਾਰੀ ਦਿੱਤੀ, ਕਿਉਂਕਿ ਦੋਵੇਂ ਵਿਅਕਤੀਆਂ ਨੇ police ਨੂੰ ਕੋਈ ਵੀ ਤਸੱਲੀ ਬਖਸ਼ ਜਵਾਬ ਇਸ ਵੱਡੀ ਰਕਮ ਬਾਰੇ ਨਹੀਂ ਦਿੱਤਾ ਕਿ ਉਹ ਇਹ ਰਕਮ ਕਿੱਥੋਂ ਲੈ ਕੇ ਆਏ ਨੇ। ਮਾਮਲਾ ਸਮਰਾਲਾ ਦਾ ਹੈ, ਜਿੱਥੇ ਕਿ ਹੇਡੋਂ police ਚੌਕੀ ਦੇ ਬਾਹਰ police ਨੇ ਨਾਕਾਬੰਦੀ ਦੌਰਾਨ ਇਹਨਾਂ ਦੋ ਵਿਅਕਤੀਆਂ ਨੂੰ innova ਗੱਡੀ ਸਮੇਤ ਕਾਬੂ ਕੀਤਾ ਹੈ ਤੇ police ਅਧਿਕਾਰੀਆਂ ਦੇ ਮੁਤਾਬਿਕ ਮੁੱਢਲੀ ਪੁੱਛਗਿੱਛ ਵਿੱਚ ਵਿਅਕਤੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਉਹ ਪ੍ਰਾਪਰਟੀ ਡੀਲਰ ਨੇ ਤੇ ਇਹ ਰਕਮ ਉਹ ਕੁਰਾਲੀ ਤੋਂ ਲੁਧਿਆਣਾ ਲੈ ਕੇ ਜਾ ਰਹੇ ਸੀ, ਲੇਕਿਨ ਉਹ ਇਸ ਰਕਮ ਬਾਰੇ ਕੋਈ ਦਸਤਾਵੇਜ਼ police ਕੋਲ ਪੇਸ਼ ਨਹੀਂ ਕਰ ਸਕੇ। ਇਸ ਲਈ ਇਨਕਮ ਟੈਕਸ ਵਿਭਾਗ ਵੱਲੋਂ ਇਸ ਦੀ ਜਾਂਚ ਕੀਤੀ ਜਾਏਗੀ।
ਅੱਜ ਸਾਡੇ ਸਪੈਸ਼ਲ ਨਾਕਾਬੰਦੀ ਚੱਲ ਰਹੀ ਸੀ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਤੇ ਚੌਂਕੀ ਹੇਡੋਂ ਦੇ ਸਾਹਮਣੇ। ਇੱਕ ਦੌਰਾਨੇ ਨਾਕਾਬੰਦੀ ਇੱਕ car innova ਆਈ ਜਿਹਦਾ ਨੰਬਰ PB 65 0090 ਪੜ੍ਹਿਆ ਗਿਆ ਤੇ ਉਹਦੇ ਵਿੱਚ ਦੋ ਵਿਅਕਤੀ ਸਵਾਰ ਸੀ ਤੇ ਉਹਨਾਂ ਨੂੰ ਨਾਂ ਪਤਾ ਪੁੱਛਿਆ ਤੇ ਇੱਕ ਦਾ ਨਾਮ ਰਣਜੀਤ ਸਿੰਘ ਪੁੱਤਰ ਸ਼ੇਰ ਸਿੰਘ, ਦੂਸਰੇ ਦਾ ਵੀ ਨਾਮ ਰਣਜੀਤ ਸਿੰਘ ਪੁੱਤਰ ਦੀਦਾਰ ਸਿੰਘ। ਇਹ ਕੁਰਾਲੀ ਸਾਈਡ ਦੇ ਰਹਿਣ ਵਾਲੇ ਨੇ ਤੇ ਚੈਕਿੰਗ ਦੌਰਾਨ ਇਹਨਾਂ ਦੀ ਇੱਕ ਕਾਰ ਦੇ ਵਿੱਚੋਂ ਲਿਫਾਫਾ ਵਜ਼ਨਦਾਰ ਮਿਲਿਆ ਤਾਂ ਉਹਨੂੰ ਖੋਲ੍ਹ ਕੇ ਚੈੱਕ ਕਰਿਆ, ਉਹਦੇ ਵਿੱਚ cash ਸੀ, ਪੈਸੇ ਸੀ। ਤਾਂ ਪੈਸਿਆਂ ਦੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ, ਬਕਾਇਦਾ ਵੀਡੀਓਗ੍ਰਾਫੀ ਕੀਤੀ ਤਾਂ ਇਹ ਅਮਾਉਂਟ 50 lakh ਰੁਪਏ ਦੀ ਹੋਈ ਆ।
ਕੀ ਲੱਗਦਾ ਇਹ ਅਮਾਉਂਟ ਕਿੱਥੇ ਲੈ ਕੇ ਚੱਲੇ ਸੀ? ਕੋਈ ਸਬੂਤ ਉਹਨਾਂ ਨੇ ਪੇਸ਼ ਕੀਤਾ?
ਜੀ ਨਹੀਂ, ਮੌਕੇ ਤੇ ਕੋਈ ਸਬੂਤ ਨਹੀਂ ਪੇਸ਼ ਕੀਤਾ ਜੀ ਤੇ ਅਸੀਂ ਪੜਤਾਲ ਲਈ ਇਨਕਮ ਟੈਕਸ ਵਿਭਾਗ ਨੂੰ ਜਾਣੂ ਕਰਤਾ ਤੇ ਸੀਨੀਅਰ ਅਫਸਰ ਸਾਹਿਬਾਨ ਨੂੰ ਵੀ ਅਸੀਂ ਜਾਣੂ ਕਰਤਾ ਜੀ। ਅੱਗੇ ਪੜਤਾਲ ਇਨਕਮ ਟੈਕਸ ਵਾਲੇ ਪਹੁੰਚ ਗਏ, ਉਹ ਪੜਤਾਲ ਕਰ ਰਹੇ ਆ ਜੀ, ਇਨਕੁਆਇਰੀ ਕਰ ਰਹੇ ਆ ਜੀ।
ਪੈਸੇ ਕਬਜ਼ੇ 'ਚ ਲੈ ਲਏ?
ਜੀ, ਉਹ 50 lakh ਰਾਸ਼ੀ ਕਰੰਸੀ ਨੋਟ ਅਸੀਂ ਕਬਜ਼ੇ 'ਚ ਲੈ ਲਏ।
ਫਿਲਹਾਲ ਹੁਣ ਇਸ ਦੀ ਜਾਂਚ ਇਨਕਮ ਟੈਕਸ ਵੱਲੋਂ ਕੀਤੀ ਜਾਏਗੀ ਤੇ ਇਸ ਵੱਡੀ ਰਕਮ ਬਾਰੇ ਜਾਂਚ ਵਿੱਚ ਹੀ ਸਾਫ਼ ਹੋ ਸਕੇਗਾ ਕਿ ਇਹ ਵਿਅਕਤੀ ਇਹ ਵੱਡੀ ਰਕਮ ਆਖਰ ਕਿੱਥੋਂ ਲੈ ਕੇ ਆਏ ਸੀ। Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।